ਅਸੀਂ ਉਸ ਨੂੰ ਸੈਲੀਬ੍ਰੇਟ ਕਰ ਰਹੇ ਹੈਗੇ ਆ। ਮੈਸੇਜ ਇਹ ਹੈ ਕਿ ਬਲੱਡ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਮਤਲਬ ਹਰ ਇੱਕ ਬੰਦੇ ਨੂੰ, ਜਿਹੜਾ ਅਡਲਟ ਹੈ, ਉਹਨੂੰ ਡੋਨੇਟ ਕਰਨਾ ਚਾਹੀਦਾ ਹੈਗਾ। 3 ਮਹੀਨੇ 'ਚ ਇੱਕ ਵਾਰੀ ਕਰ ਸਕਦੇ ਆ। It is very very mandatory, ਕਿਉਂਕਿ ਸਾਡੇ ਕੋਲ ਕਿੰਨੇ ਪੇਸ਼ੈਂਟ ਆਉਂਦੇ ਹੈਗੇ ਆ, ਬਲੱਡ ਦੀ ਕਮੀ ਕਰਕੇ ਕੋਈ ਪੇਸ਼ੈਂਟ ਮਰਨਾ ਨਹੀਂ ਚਾਹੀਦਾ। We have got the biggest blood bank in our Rajindra Hospital. ਸਾਡਾ ਬਲੱਡ ਬੈਂਕ ਬਹੁਤ ਵਧੀਆ ਕੰਮ ਕਰ ਰਿਹਾ। ਬਾਹਰ ਪੈਰੀਫਰੀ ਜਾ ਕੇ ਜਿਹੜੇ ਐਨਜੀਓ ਸਾਡੇ ਨਾਲ ਜੁੜੇ ਹੋਏ ਆ, ਉਹ ਵੀ ਸਾਡੀ ਹੈਲਪ ਕਰਦੇ ਆ। ਬਟ ਇਹਦੇ ਵਾਸਤੇ ਆਮ ਤੌਰ ਦੇ ਉੱਤੇ ਪਬਲਿਕ ਨੂੰ ਅੱਗੇ ਆਉਣ ਦੀ ਲੋੜ ਹੈ ਕਿ ਜਿੱਥੇ ਸਾਡੇ ਕੋਲ ਰਜਿੰਦਰਾ ਦੇ ਵਿੱਚ ਆ ਕੇ ਬਲੱਡ ਡੋਨੇਟ ਕਰ ਸਕਦੇ ਆ, ਜਿਹੜੇ ਐਨਜੀਓ ਲਾਗੇ ਛਾਗੇ ਦੇ ਪਿੰਡਾਂ ਦੇ ਵਿੱਚ ਜਾ ਕੇ ਬਲੱਡ ਡੋਨੇਸ਼ਨ ਲੈਂਦੇ ਆ, ਕੈਂਪ ਲੱਗਦੇ ਆ ਸਾਡੇ, ਉੱਥੇ ਵੀ ਆ ਕੇ ਡੋਨੇਟ ਕਰ ਸਕਦੇ ਆ। 3 ਮਹੀਨੇ ਦੇ ਵਿੱਚ ਇੱਕ ਵਾਰੀ ਕਰ ਸਕਦੇ ਆ ਔਰ ਇਸ ਦੇ ਨਾਲ ਕੋਈ ਨੁਕਸਾਨ ਨਹੀਂ ਹੁੰਦਾ ਬਾਡੀ ਨੂੰ। 3 ਮਹੀਨੇ ਦੇ ਵਿੱਚ ਉਹ ਉਵੇਂ ਦੀ ਉਵੇਂ ਜਨਰੇਟ ਹੋ ਜਾਂਦਾ ਹੈਗਾ। ਬਟ ਇਹਦੇ ਨਾਲ ਜਿੰਨੇ ਲਾਈਫਸ ਬਚਦੀਆਂ ਹੈਗੀਆਂ, that is ਮਤਲਬ ਐਨੋਰਮਸ, ਉਹਦਾ ਅਸੀਂ ਕੋਈ ਬਿਆਨ ਨਹੀਂ ਕਰ ਸਕਦੇ। ਸੋ ਮੇਰੀ ਆਮ ਜਨਤਾ ਨੂੰ ਇਹੀ ਅਪੀਲ ਹੈ ਕਿ ਵੱਧ ਚੜ੍ਹ ਕੇ ਬਲੱਡ ਡੋਨੇਟ ਕਰਨ ਦੇ ਵਿੱਚ ਹਿੱਸਾ ਲਓ।
ਬਲੱਡ ਬੈਂਕ ਰਜਿੰਦਰਾ ਹਸਪੀਟਲ ਪਟਿਆਲਾ ਤੋਂ ਬੋਲ ਰਹੀ ਹਾਂ। ਅੱਜ ਅਸੀਂ 14 ਤਰੀਕ, 14 ਜੂਨ 2023 ਨੂੰ World Blood Donor Day ਮਨਾ ਰਹੇ ਹਾਂ। ਅੱਜ ਦੇ ਦਿਨ ਜਿਹੜਾ ਹੈ ਇਹ ਅਸੀਂ ਆਪਣੇ ਡੋਨਰਸ ਨੂੰ ਸੈਲੂਟ ਕਰਦੇ ਹਾਂ, ਮੋਟੀਵੇਟਰਸ ਨੂੰ, ਜਿਨ੍ਹਾਂ ਦੇ ਸਦਕਾ ਸਾਨੂੰ ਬਲੱਡ ਮਿਲਦਾ ਹੈ, ਤੇ ਅਸੀਂ ਪਬਲਿਕ ਨੂੰ ਵੀ ਇਹੀ ਅਪੀਲ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਬਲੱਡ ਦੇਣ ਤਾਂ ਕਿ ਸਾਡੀ ਜਿਹੜੀ ਬਲੱਡ ਕਲੈਕਸ਼ਨ ਹੈ ਉਹ 100% ਵਲੰਟਰੀ ਹੋਵੇ। ਸਾਡਾ ਟਾਰਗੇਟ ਹੈ 100% ਵਲੰਟਰੀ ਬਲੱਡ ਕਲੈਕਸ਼ਨ। ਜਿਹੜਾ ਖੂਨ ਹੈ ਉਹ ਮਰੀਜ਼ ਦੀ ਵੇਟ ਕਰੇ, ਮਰੀਜ਼ ਖੂਨ ਦੀ ਵੇਟ ਨਾ ਕਰੇ।
ਅੱਜ ਨੌਜਵਾਨਾਂ ਨੂੰ
ਮੈਂ ਅੱਜ World Blood Donor Day ਦੇ ਉੱਤੇ ਸਾਰੇ ਨੌਜਵਾਨਾਂ ਨੂੰ ਅਤੇ ਸਾਰੇ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਸਾਰੇ ਆਪਾਂ ਰਲ ਕੇ ਬਲੱਡ ਦਈਏ, ਕਿਉਂਕਿ ਬਲੱਡ ਹੀ ਇਹੋ ਜਿਹੀ ਚੀਜ਼ ਹੈ ਕਿ ਬਹੁਤ ਸਾਰੇ ਸਾਡੇ ਕੋਲੇ ਮਰੀਜ਼ ਇੱਦਾਂ ਦੇ ਆਉਂਦੇ ਨੇ ਜਿਹੜੇ ਬਿਨਾਂ ਬਲੱਡ ਦੇ ਬਚ ਨਹੀਂ ਸਕਦੇ, ਕਿਉਂਕਿ ਇਸ ਦਾ ਕੋਈ ਸਬਸਟੀਟਿਊਟ ਨਹੀਂ ਹੈ। ਇਹ ਸਿਰਫ ਲੋਕਾਂ ਦੇ ਵਿੱਚੋਂ ਹੀ ਮਿਲ ਸਕਦਾ, ਨਾ ਇਹਦੀ ਕੋਈ ਫੈਕਟਰੀ ਲੱਗੀ ਹੈ, ਨਾ ਕਿਤੇ ਹੋਰ ਮਿਲ ਸਕਦਾ ਜੀ। ਅਜੇ ਤੱਕ ਇਹ ਸਿਰਫ ਬਲੱਡ ਜਿਹੜਾ ਹੈ, ਜਿੱਥੇ ਲੋੜ ਪੈਂਦੀ ਹੈ, ਬਲੱਡ ਹੀ ਬਚਾ ਸਕਦਾ। ਇਸ ਕਰਕੇ ਕਿਉਂਕਿ ਇੰਨੇ ਜ਼ਿਆਦਾ ਥੈਲੇਸੀਮੀਆ ਦੇ ਮਰੀਜ਼ ਸਾਡੇ ਕੋਲੇ ਆ ਰਹੇ ਨੇ, ਅਸੀਂ ਉਹਨਾਂ ਨੂੰ ਬਲੱਡ ਦਿੰਦੇ ਹਾਂ। ਸਾਡੇ ਕੋਲ ਰੋਡ ਸਾਈਡ ਐਕਸੀਡੈਂਟ ਰਜਿੰਦਰਾ 'ਚ ਆ ਰਹੇ ਨੇ, ਉਹਨਾਂ ਨੂੰ ਬਲੱਡ ਦਿੰਦੇ ਹਾਂ। ਐਮਰਜੈਂਸੀ ਦੇ ਵਿੱਚ ਸਾਡੇ ਕੋਲੇ ਮਰੀਜ਼ ਆਉਂਦੇ ਨੇ, ਜਿਹਨੂੰ ਆਪਰੇਸ਼ਨ ਦੀ ਲੋੜ ਹੁੰਦੀ ਆ, ਉਸ ਵੇਲੇ ਬਲੱਡ ਦਿੰਦੇ ਹਾਂ। ਕੈਂਸਰ ਦੇ ਮਰੀਜ਼ ਸਾਡੇ ਕੋਲੇ ਆਉਂਦੇ ਨੇ, ਇਹਨਾਂ ਨੂੰ ਬਲੱਡ ਦਿੰਦੇ ਹਾਂ। ਇਹ ਬਲੱਡ ਸਿਰਫ ਬਲੱਡ ਦੇ ਨਾਲ ਹੀ ਰਿਪਲੇਸ ਹੋ ਸਕਦਾ। ਇਹ ਜੇ ਆਪਾਂ ਦੇਵਾਂਗੇ, ਸਾਡੇ ਕੋਲੇ ਬਹੁਤ ਵੱਡਾ ਬਲੱਡ ਬੈਂਕ ਹੈ, ਪੰਜਾਬ ਦਾ ਬਿਗੇਸਟ ਬਲੱਡ ਬੈਂਕ ਹੈ। ਸਾਰਿਆਂ ਨੂੰ ਮੈਂ ਅਪੀਲ ਕਰਦਾ ਬਤੌਰ ਮੈਡੀਕਲ ਸੁਪਰਡੈਂਟ ਅਤੇ ਸਾਡੇ ਮਾਨਯੋਗ ਡਾਇਰੈਕਟਰ ਪ੍ਰਿੰਸੀਪਲ ਸਾਹਿਬ ਵੱਲੋਂ ਵੀ ਕਿ ਵੱਧ ਤੋਂ ਵੱਧ ਅੱਜ ਦੇ ਦਿਨ ਤੋਂ ਆਪਾਂ ਸ਼ੁਰੂ ਕਰੀਏ ਕਿ ਸਾਰੇ ਵੱਧ ਤੋਂ ਵੱਧ ਬਲੱਡ ਦਈਏ। ਬਲੱਡ 3 ਮਹੀਨਿਆਂ ਦੇ ਵਿੱਚ ਇੱਕ ਵਾਰੀ ਦਿੱਤਾ ਜਾ ਸਕਦਾ। ਇਸ ਕਰਕੇ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਦੇ ਵਿੱਚ ਯੋਗਦਾਨ ਪਾਈਏ।